ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਿਨਾਮ।
ਗੁਰੂ ਦੀ ਮਿਹਰ ਤੇ ਬਖਸ਼ਿਸ਼, ਇੱਕ ਨਵੇਂ ਦਿਨ ਦੀ, ਇੱਕ ਨਵੇਂ ਸਵੇਰੇ ਦੀ ਸ਼ੁਰੂਆਤ। ਮੌਸਮ ਬਦਲਿਆ ਹੋਇਆ ਹੈ, ਧੁੱਪ ਖਿਲੀ ਹੋਈ ਹੈ ਤੇ ਮੈਂ ਅੱਧੀ ਬਾਹਾਂ ਦੀ ਟੀ-ਸ਼ਰਟ ਪਾਈ ਹੋਈ ਹੈਗੀ। ਸੋ ਸਭ ਤੋਂ ਪਹਿਲੇ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਦੀ ਸ਼ੁਰੂਆਤ ਅਸੀਂ ਕਰ ਰਹੇ ਹੈਗੇ ਹਾਂ ਹਰਿਆਣਾ ਤੋਂ। ਮੈਨੂੰ ਲੱਗਦਾ ਹੈ ਬਹੁਤ ਘੱਟ ਬੰਦਿਆਂ ਨੂੰ ਸ਼ਾਇਦ ਇਹ ਪਤਾ ਹੋਏਗਾ ਕਿ ਜਿਸ ਵਕਤ ਸਾਂਝਾ ਪੰਜਾਬ ਸੀ, ਉਸ ਵਕਤ ਹਰਿਆਣਾ ਦਾ ਕੀ ਨਾਂ ਸੀ। ਪੰਜਾਬ ਨੂੰ ਉਸ ਵਕਤ ਚਾਰ ਹਿੱਸਿਆਂ 'ਚ ਵੰਡਿਆ ਗਿਆ ਸੀਗਾ, ਮਾਲਵਾ, ਦੁਆਬਾ, ਮਾਝਾ ਤੇ ਜਿਹੜਾ ਚੌਥਾ ਹਿੱਸਾ ਸੀ ਉਹਨੂੰ ਆਪਾਂ ਕਹਿੰਦੇ ਸੀ ਬਾਂਗੜ ਜਾਂ ਜੰਗਲੀ ਇਲਾਕਾ। ਸੋ ਜਿਸ ਥਾਂ ਤੇ ਅਸੀਂ ਇਹ ਖਲੋਤੇ ਹੋਏ ਹੈਗੇ ਹਾਂ, ਇਹ ਉਹ ਬਾਂਗਰ ਵਾਲਾ ਇਲਾਕਾ ਹੈ। ਬਾਅਦ ਵਿੱਚ ਪੰਜਾਬ ਦੀ ਵੰਡ ਹੋਈ ਤੇ ਇਹ ਹਰਿਆਣਾ ਬਣਿਆ। ਮੇਰੇ ਪਿੱਛੇ ਆਪ ਜੀ ਦਰਸ਼ਨ ਕਰ ਰਹੇ ਹੈਗੇ ਹੋ ਇੱਕ ਬਹੁਤ ਸੋਹਣੇ, ਬਹੁਤ ਇਤਿਹਾਸਿਕ ਸਥਾਨ ਦੀ, ਜਿਹਨੂੰ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ Dhamtan ਦੇ ਨਾਂ ਤੇ ਜਾਣਿਆ ਜਾਂਦਾ ਹੈ। ਇਹ ਪੁਰਾਣੀ ਡੇਵੜੀ ਦੇ ਨਾਲ ਨੀਲੇ ਰੰਗ ਦਾ ਲੱਕੜ ਦਾ ਗੇਟ ਤਕਰੀਬਨ ਡੇਢ ਸੌ ਤੋਂ ਦੋ ਸੌ ਸਾਲ ਪੁਰਾਣਾ ਹੈ। ਇਹ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ Dhamtan, ਇਹਦੀ ਤਹਿਸੀਲ ਹੈਗੀ ਨਿਰਵਾਣਾ ਤੇ ਜ਼ਿਲ੍ਹਾ ਹੈਗਾ ਜੀਂਦ। ਜੀਂਦ ਸ਼ਹਿਰ ਇੱਥੋਂ ਤਰਵੰਜਾ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਦਿੱਲੀ ਤੇ ਚੰਡੀਗੜ੍ਹ ਦੋਨੋਂ ਬਰਾਬਰ ਦੂਰੀ ਤੇ ਨੇ, ਤਕਰੀਬਨ ਇੱਕ ਸੌ ਸੱਤਰ ਕਿਲੋਮੀਟਰ। ਏਅਰਪੋਰਟ ਚੰਡੀਗੜ੍ਹ ਹੀ 'ਚ ਹੈ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ। ਇਤਿਹਾਸਕਾਰਾਂ ਦਾ ਦੱਸਣਾ ਹੈਗਾ ਕਿ ਇਹ ਉਹ ਸਥਾਨ ਹੈ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੁਬਾਰਕ ਚਰਨ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਤਿੰਨ ਵਾਰੀ ਪਏ ਨੇ। ਇਸ ਸਥਾਨ ਦੇ ਉੱਤੇ ਜਿਸ ਵਕਤ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਤੇ ਦੋ ਮਹੱਤਵਪੂਰਨ ਵਿਅਕਤੀਆਂ ਨੂੰ ਮਿਲੇ, ਚੌਧਰੀ ਦੇਗੋ ਨੂੰ ਤੇ ਭਾਈ ਮੀਆਂ ਜੀ ਨੂੰ। ਸਾਰਾ ਇਤਿਹਾਸ ਆਪ ਜੀ ਨੂੰ ਦੱਸਾਂਗੇ, ਲੇਕਿਨ ਉਸ ਤੋਂ ਪਹਿਲੇ ਆਪ ਜੀ ਨੂੰ ਅੰਦਰ ਲੈ ਕੇ ਚੱਲੇ ਹਾਂ, ਇਸ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ, ਅਰਦਾਸ ਕਰਨੇ ਹਾਂ, ਬੇਨਤੀ ਕਰਨੇ ਹਾਂ ਗੁਰੂ ਦੇ ਅੱਗੇ। ਉਸ ਤੋਂ ਬਾਅਦ ਇੱਥੇ ਦੇ ਗਿਆਨੀ ਜੀ ਨਾਲ ਮਿਲ ਕੇ ਉਹਨਾਂ ਨਾਲ ਸਾਂਝਾ ਕਰਾਂਗੇ ਇੱਥੇ ਦਾ ਇਤਿਹਾਸ। ਤੇ ਆਓ ਚਲੋ ਤੁਸੀਂ ਸਾਡੇ ਨਾਲ ਅੰਦਰ ਚੱਲ ਕੇ ਦਰਸ਼ਨ ਕਰੋ ਤੇ ਨਾਲ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਹੋਈ ਗੁਰੂ ਰੂਪੀ ਸਾਧ ਸੰਗਤ ਦਾ, ਜਿਹੜੇ ਕਿ ਸਾਡਾ ਇਹ programme Spiritual Journey of the Turban Traveller ਯਾਤਰਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਡੇ YouTube channel the Turban Traveller ਤੇ ਵੇਖਦੇ ਨੇ, ਉਹਨਾਂ ਸਭ ਦਾ ਬਹੁਤ ਬਹੁਤ ਪਿਆਰ ਭਰਾ ਨਿੱਘਾ ਨਿੱਘਾ ਸਵਾਗਤ, ਜੀ ਆਇਆਂ ਨੂੰ ਤੇ ਸਤਿ ਸ੍ਰੀ ਅਕਾਲ।
ਵਾਹਿਗੁਰੂ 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 ਵਾਹਿਗੁਰੂ।
ਹਰਿ ਕੋ ਨਾਮ ਸਦਾ ਸੁਖਦਾਈ, ਹਰਿ ਕੋ ਨਾਮ ਸਦਾ ਸੁਖਦਾਈ। ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ, ਗਨ ਕਾਹੂ ਗਤ ਪਾਈ।
ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਿੰਡ Dhamtan ਦਾ ਇਤਿਹਾਸ ਜਾਣਨ ਵਾਸਤੇ ਅੱਜ ਸਾਡੇ ਨਾਲ ਨੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ। ਆਓ ਇਹਨਾਂ ਕੋਲ ਇੱਥੇ ਦਾ ਇਤਿਹਾਸ ਸਰਵਣ ਕਰ ਰਹੇ ਹਾਂ ਫਤਿਹ ਦੀ ਸਾਂਝ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਆਪ ਜੀ ਇੱਥੇ ਕਿੰਨੇ ਸਮਾਂ ਤੋਂ ਹੈਗੇ ਉੱਥੇ?
ਤਕਰੀਬਨ ਵੀਹ ਸਾਲ ਤੋਂ ਇੱਥੇ ਮੈਂ ਸੇਵਾ ਕਰ ਰਿਹਾ।
ਵੀਹ ਸਾਲ ਤੋਂ ਹੈਗੇ ਹੋ।
ਹਾਂਜੀ ਹਾਂਜੀ ਹਾਂਜੀ
ਤੇ ਵੀਰ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਇੱਥੇ ਦਾ ਇਤਿਹਾਸ ਜਿਹੜਾ ਹੈਗਾ ਉਹ ਦੱਸੋ, ਕਿਉਂਕਿ ਇੱਥੇ ਦਾ ਇਤਿਹਾਸ ਵੱਖ-ਵੱਖ ਤਰੀਕੇ ਨਾਲ ਲਿਖਿਆ ਗਿਆ ਹੈਗਾ, ਬੋਰਡ ਤੇ ਵੀ ਕੁਝ ਅਲੱਗ ਤਰੀਕੇ ਨਾਲ ਹੈਗਾ, ਤੇ ਤੁਸੀਂ ਸ਼ੁਰੂਆਤ ਤੋਂ ਦੱਸੋ ਸਾਰਾ ਇਤਿਹਾਸ ਜੋ ਵੀ ਇੱਥੇ ਦਾ ਹੈਗਾ।
ਜੀ ਜੀ। ਇਸ ਪਾਵਨ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੋਲਾਂ ਸੌ ਪੈਂਹਠ ਅਪ੍ਰੈਲ ਦੇ ਵਿੱਚ ਗੁਰੂ ਸਾਹਿਬ ਜੀ ਨੇ ਪਹਿਲੀ ਵਾਰ ਆਪਣੇ ਮੁਬਾਰਕ ਚਰਨ ਇੱਕ ਤਲਾਬ ਦੇ ਕੰਢੇ ਤੇ, ਇਤਿਹਾਸ ਸਰੋਤਾਂ ਅਨੁਸਾਰ ਸਾਨੂੰ ਪ੍ਰਾਪਤ ਹੁੰਦਾ ਹੈ ਕਿ ਉੱਥੇ ਸਤਿਗੁਰਾਂ ਜੀ ਨੇ ਆਪਣੇ ਸਭ ਤੋਂ ਪਹਿਲਾਂ ਤਲਾਬ ਦੇ ਉੱਤੇ ਚਰਨ ਸਪਰਸ਼ ਕੀਤੇ
ਸੋਲਾਂ ਸੌ ਪੈਂਹਠ ਵਿੱਚ।
ਸੋਲਾਂ ਸੌ ਪੈਂਹਠ ਦੇ ਵਿੱਚ ਅਪ੍ਰੈਲ।
ਤਾਂ ਤੁਸੀਂ ਕਹਿ ਰਹੇ ਹੋ ਕਿ ਪਹਿਲੀ ਦਫਾ ਦਾ ਮਤਲਬ ਇਸ ਤੋਂ ਬਾਅਦ ਫਿਰ ਵੀ ਆਏ ਨੇ?
ਫਿਰ ਵੀ ਆਏ ਨੇ ਤਕਰੀਬਨ ਤਿੰਨ ਵਾਰ, ਤਿੰਨ ਵਾਰੀ ਆਏ।
ਕਿੰਨੀ ਵਾਰੀ ਆਏ ਨੇ ਫਿਰ? ਤਿੰਨ ਵਾਰੀ। ਤੇ ਬਾਕੀ ਦੋ ਵਾਰੀ ਕਦੋਂ ਕਦੋਂ ਆਏ ਨੇ?
ਦੂਸਰੀ ਵਾਰ ਸਤੰਬਰ ਸੋਲਾਂ ਸੌ ਪੈਂਹਠ ਦੇ ਵਿੱਚ, ਤੀਸਰੀ ਵਾਰ ਸੋਲਾਂ ਸੌ ਪਚੱਤਰ ਦੇ ਵਿੱਚ।
ਅੱਛਾ, ਸੋਲਾਂ ਸੌ ਪਚੱਤਰ ਵਿੱਚ ਸ਼ਹਾਦਤ ਦੇਣ ਚੱਲੇ ਸੀ।
ਹਾਂਜੀ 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 ਹਾਂਜੀ।
ਅੱਛਾ ਅੱਛਾ, ਫਿਰ ਉਹਦੇ ਬਾਅਦ ਕੀ ਹੋਇਆ?
ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤਲਾਬ ਤੇ ਆ ਕੇ ਆਪਣਾ ਉਤਾਰਾ ਕਰਦੇ ਨੇ ਤੇ ਇੱਥੋਂ ਦਾ, ਇਸ ਨਗਰ ਦਾ ਇੱਕ ਜ਼ਿਮੀਂਦਾਰ ਜਾਟ ਜਿਸ ਦਾ ਨਾਮ ਭਾਈ ਦਗੋ ਸੀ, ਇੱਥੋਂ ਦਾ ਨੰਬਰਦਾਰ ਵੀ ਸੀ ਉਹ।
ਅੱਛਾ ਅੱਛਾ
ਉਹ ਗੁਰੂ ਸਾਹਿਬ ਜੀਆਂ ਦੇ ਚਰਨਾਂ ਵਿੱਚ ਦੁੱਧ ਲੈ ਕੇ ਹਾਜ਼ਰ ਹੋਇਆ ਤੇ ਗੁਰੂ ਸਾਹਿਬ ਜੀ ਉਸ ਤੇ ਬੜੇ ਖੁਸ਼ ਹੋਏ। ਗੁਰੂ ਸਾਹਿਬ ਜੀਆਂ ਨੇ ਭਾਈ ਦਗੋ ਨੂੰ ਆਖਿਆ ਕਿ ਭਾਈ ਦਗੋ, ਤੂੰ ਦੁੱਧ ਲੈ ਕੇ ਹਾਜ਼ਰ ਹੋਇਆ ਹੈ, ਇੱਥੇ ਦੁੱਧ ਸਦੀਵ ਰਹੇਗਾ, ਦੁੱਧ ਦੀਆਂ ਇੱਥੇ ਨਦੀਆਂ ਵਹਿਣਗੀਆਂ।
ਅੱਛਾ
ਤੇ ਦਗੋ ਨੇ ਸਤਿਗੁਰਾਂ ਜੀਆਂ ਦੀ ਆਪਣੇ ਘਰ ਲਿਜਾ ਕੇ ਵੀ, ਹਵੇਲੀ ਵਿੱਚ ਲਿਜਾ ਕੇ ਬਹੁਤ ਸੇਵਾ ਕੀਤੀ, ਜੋ ਮਹਾਰਾਜ ਜੀਆਂ ਦੇ ਨਾਲ ਮਾਤਾ ਗੁਜਰ ਕੌਰ ਜੀ, ਮਾਤਾ ਨਾਨਕੀ ਜੀ ਅਤੇ ਹੋਰ ਸੰਗਤਾਂ ਸਨ, ਉਹਨਾਂ ਨੂੰ ਵੀ ਆਪਣੇ ਹਵੇਲੀ ਵਿੱਚ ਲੈ ਕੇ ਗਿਆ ਤੇ ਬਹੁਤ ਸਾਰੀ ਸੇਵਾ, ਹਰ ਤਰ੍ਹਾਂ ਦੀ ਸੇਵਾ ਭਾਈ ਦਗੋ ਜੀਆਂ ਨੇ ਕੀਤੀ।
ਅੱਛਾ
ਤੇ ਗੁਰੂ ਸਾਹਿਬ ਜੀਆਂ ਨੇ ਭਾਈ ਦਗੋ ਤੇ ਬੜੀ ਖੁਸ਼ੀ ਪ੍ਰਗਟ ਕੀਤੀ ਤੇ ਭਾਈ ਦਗੋ ਜੀ ਸੇਵਾ ਕਰਦੇ ਰਹੇ। ਸਤਿਗੁਰਾਂ ਜੀਆਂ ਨੇ ਇੱਥੇ ਰਹਿਣ ਦੇ ਦੌਰਾਨ ਸੰਗਤਾਂ ਨੂੰ ਆਪਣੇ ਸ੍ਰੀ ਮੁਖ ਤੋਂ ਉਪਦੇਸ਼ ਕਰਨਾ ਗੁਰਮਤਿ ਦਾ, ਗੁਰਬਾਣੀ ਦਾ, ਤੇ ਬਹੁਤ ਸਾਰੀਆਂ ਸੰਗਤਾਂ ਇਲਾਕੇ ਦੀਆਂ ਦੂਰੋਂ ਦੂਰੋਂ, ਇੱਥੋਂ ਤੱਕ ਕਿ ਪੋਠੋਹਾਰ ਦੀ ਸੰਗਤ ਪਾਕਿਸਤਾਨ ਤੋਂ ਵੀ ਇਹ।
ਜੀ। ਅੱਛਾ, ਪੋਠੋਹਾਰ ਇਹ ਪਾਕਿਸਤਾਨ ਵੀ ਸੀਗਾ ਜਿਹਦਾ ਜ਼ਿਕਰ ਇੱਥੇ ਲਿਖਿਆ ਬੋਰਡ ਦੇ ਉੱਤੇ, ਤੇ ਪਾਕਿਸਤਾਨ ਤੋਂ ਸੰਗਤਾਂ ਇੱਥੇ ਆਉਂਦੀਆਂ ਸੀ ਉਸ ਵਕਤ।
ਹਾਂਜੀ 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 ਹਾਂਜੀ, ਨਾਲ ਮਹਾਰਾਜ ਦੇ ਕੁਝ ਨਾਲ ਸੀ ਜਾਂ ਕੁਝ ਆ ਜਾਂਦੀਆਂ ਸੀ ਦਰਸ਼ਨ ਕਰਨ ਵਾਸਤੇ।
ਅੱਛਾ
ਤੇ ਗੁਰੂ ਸਾਹਿਬ ਜੀਆਂ ਨੇ ਸੰਗਤਾਂ ਨੂੰ ਲਗਾਤਾਰ ਉਪਦੇਸ਼ ਕੀਤਾ।
ਤੇ ਕੁਝ ਸਮਾਂ ਰਹਿਣ ਤੋਂ ਬਾਅਦ ਗੁਰੂ ਸਾਹਿਬ ਜੀਆਂ ਨੇ ਇੱਥੋਂ ਚਾਲੇ ਮਾਰਨ ਦਾ ਮਨ ਬਣਾਇਆ ਤੇ ਗੁਰੂ ਸਾਹਿਬ ਜੀਆਂ ਦੇ ਪਾਸ ਕੁਝ ਮਾਇਆ ਜਾਂ ਮੋਹਰਾਂ ਸਨ, ਉਹ ਭਾਈ ਦਗੂ ਨੂੰ ਦੇ ਕੇ ਹੁਕਮ ਕੀਤਾ ਕਿ ਭਾਈ ਦਗੂ ਇੱਥੇ ਧਰਮਸ਼ਾਲਾ ਇੱਕ ਖੂਹ ਤੇ ਬਾਗ ਲਗਵਾ ਦਿਓ ਇਹਨਾਂ ਇਸ ਮਾਇਆ ਦੇ ਨਾਲ।
ਜੀ। ਅੱਛਾ
ਤੇ ਮੰਨਿਆ ਜਾਂਦਾ ਹੈ ਕਿ ਭਾਈ ਦਗੂ ਨੇ ਉਸ ਮਾਇਆ ਨੂੰ ਆਪਣੀ ਨਿੱਜੀ ਜ਼ਮੀਨ ਦੇ ਵਿੱਚ ਖੂਹ ਲਗਵਾ ਦਿੱਤਾ ਤੇ ਗੁਰੂ ਸਾਹਿਬ ਜੀਆਂ ਦੇ ਪਾਸ ਬਾਅਦ ਵਿੱਚ ਉਸਨੇ ਇਸ ਗੱਲ ਦੀ ਮਾਫੀ ਵੀ ਮੰਗੀ ਤੇ ਗੁਰੂ ਸਾਹਿਬ ਜੀਆਂ ਨੇ ਉਹਨਾਂ ਨੂੰ ਮਾਫ ਵੀ ਕਰ ਦਿੱਤਾ।
ਅੱਛਾ, ਭਾਈ ਦਗੋ ਜੀ ਦੇ ਬਾਰੇ 'ਚ ਮੈਂ ਕੁਝ ਹੋਰ ਵੀ ਪੜ੍ਹਿਆ, ਜਿਸ ਤਰ੍ਹਾਂ ਜੋ ਮੈਨੂੰ ਨਹੀਂ ਲੱਗਦਾ ਕਿ ਸਾਡੀ ਸਿੱਖੀ ਦੇ ਵਿੱਚ ਹੈ।
ਹਾਂਜੀ।
ਬੋਰਡ ਤੇ ਵੀ ਮੈਂ ਦੇਖਿਆ ਲਿਖਿਆ ਹੋਇਆ ਸੀਗਾ, ਕਈ ਜਗ੍ਹਾ ਨੇ ਲੋਕਾਂ ਨੇ ਵੀ ਇਸ ਬਾਰੇ ਦੱਸਿਆ ਹੈ ਕਿ ਭਾਈ ਦਗੋ ਜੀ ਨੇ ਜਿਹੜਾ ਉਹ ਮਾਇਆ ਦੇ ਗਏ ਸੀ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਦਗੋ ਨੂੰ ਦੇ ਗਏ ਸੀਗੇ, ਉਹਨਾਂ ਨੇ ਖੂਹ ਲਵਾਇਆ ਤੇ ਜ਼ਰੂਰ, ਬਾਗ ਵੀ ਬਣਾਇਆ ਤੇ ਲੇਕਿਨ ਆਪਣੀ ਥਾਂ ਤੇ ਲਵਾ ਲਿਆ।
ਹਾਂਜੀ ਜੀ ਹਾਂਜੀ।
ਤੇ ਉਹਦੇ ਬਾਅਦ ਇਤਿਹਾਸ ਵਿੱਚ ਕਈ ਜਗ੍ਹਾ ਤੇ ਇਹ ਲਿਖਿਆ ਹੈਗਾ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨੂੰ ਸ਼ਰਾਪ ਦਿੱਤਾ। ਤੇ ਸਾਡੇ ਧਰਮ ਦੇ ਅੰਦਰ ਸ਼ਰਾਪ ਤੇ ਵਰ ਇਹ ਦੋ ਚੀਜ਼ਾਂ ਤੇ ਹੈਗੇ ਹੀ ਨਹੀਂ,
ਨਹੀਂ ਜੀ, ਇਸ ਤੋਂ ਸਰੋਤਾਂ ਵਿੱਚ ਵੀ ਇਹ ਗੱਲ ਨਹੀਂ ਮਿਲਦੀ ਨਾ।
ਸਰੋਤਾਂ ਵਿੱਚ ਗੱਲ ਨਹੀਂ ਮਿਲਦੀ ਨਾ। ਤੇ ਫਿਰ ਬੋਰਡ ਤੇ ਲਿਖਿਆ ਹੋਇਆ ਸੀ ਤਾਂ ਮੈਂ ਉਹ ਹੈਰਾਨ ਸੀਗਾ।
ਹਾਂਜੀ ਹਾਂਜੀ ਬਿਲਕੁਲ। ਉਹ ਪਹਿਲਾਂ ਕੋਈ, ਹਾਂ, ਉਹ ਕੋਈ ਮਾਲਵਾ ਇਤਿਹਾਸ ਸੀ, ਉਸ ਦੇ ਅਨੁਸਾਰ ਕਿਸੇ ਨੇ ਲਿਖਿਆ ਸੀ।
ਅੱਛਾ, ਮਾਲਵੇ ਦੇ ਇਤਿਹਾਸ ਦੇ ਹਿਸਾਬ ਨਾਲ ਪੁਰਾਣੇ ਲੋਕਾਂ ਦਾ ਇਹ ਮੰਨਣਾ ਸੀਗਾ।
ਹਾਂਜੀ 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 ਪੁਰਾ ਪੁਰਾਣੇ ਲੋਕਾਂ ਦੇ ਵਿਚਾਰ ਸੀ ਕੋਈ।
ਅੱਛਾ, ਪੁਰਾਣੇ ਲੋਕਾਂ ਦਾ ਵਿਚਾਰ ਸੀ।
ਹਾਂਜੀ ਹਾਂਜੀ ਇਸ ਹੁਣ ਇਸ ਇਸ ਦੇ ਇਤਿਹਾਸ ਦੇ ਵਿੱਚ ਐਸਾ ਕੁਝ ਨਹੀਂ ਹੈ।
ਅੱਛਾ, ਤੇ ਮਹਾਰਾਜ ਕੋਲੋਂ ਉਹਨੇ ਫਿਰ ਭਾਈ ਦਗੋ ਨੇ ਮਾਫੀ ਮੰਗੀ ਇਸ ਚੀਜ਼ ਦੀ ਤੇ ਮਹਾਰਾਜ ਨੂੰ ਮਾਫ ਕੀਤਾ।
ਹਾਂਜੀ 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 ਮਹਾਰਾਜ ਨੇ ਮਾਫ ਕੀਤਾ ਤੇ ਸੇਵਾ ਵੀ ਕਰਦਾ ਰਿਹਾ ਮਹਾਰਾਜ ਦੀ ਬਹੁਤ, ਤੇ ਗੁਰੂ ਸਾਹਿਬ ਜੀ ਉਸ ਤੇ ਖੁਸ਼ੀ ਬਹੁਤ ਸੀ ਗੁਰੂ ਸਾਹਿਬ ਜੀ।
ਅੱਛਾ, ਹਾਂ, ਉਹ ਤੇ ਜੀ ਜੀ ਜੀ
ਤੇ ਮਹਾਰਾਜ ਤਾਂ ਕਿਸੇ ਨੂੰ ਵਰ ਸ਼ਰਾਪ ਤਾਂ ਦੇ ਹੀ ਨਹੀਂ ਸਕਦੇ, ਮਹਾਰਾਜ ਤਾਂ ਪਾਰ ਉਤਾਰਾ ਕਰਦੇ ਨੇ ਆਪਣੇ।
ਜੀ ਬਿਲਕੁਲ ਬਿਲਕੁਲ। ਕੋਈ ਇਹ ਇਤਿਹਾਸ ਵਿੱਚ ਭਾਈ ਦਗੋ ਜੀ ਦਾ ਜ਼ਿਕਰ ਕਈ ਜਗ੍ਹਾ ਤੇ ਆਉਂਦਾ ਹੈਗਾ, ਕਈ ਸਾਰੇ ਇਤਿਹਾਸਕਾਰਾਂ ਨੇ ਲਿਖਿਆ ਉਹਨਾਂ ਦੇ ਬਾਰੇ, ਪਰ ਮੈਂ ਹੈਰਾਨ ਸੀਗਾ ਕਿ ਉੱਥੇ ਵਰ ਤੇ ਸ਼ਰਾਬ ਵਾਲੀ ਜਿਹੜੀ ਗੱਲ ਹੈਗੀ ਇਸ ਤਰ੍ਹਾਂ ਦਾ ਨਹੀਂ ਸੀਗਾ, ਗੁਰਮਤਿ ਚ ਇਸ ਤਰ੍ਹਾਂ ਨਹੀਂ ਹੈਗਾ।
ਹਾਂਜੀ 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 ਨਹੀਂ, ਐਸਾ ਨਹੀਂ ਹੈ, ਗੁਰਮਤਿ ਦੇ ਵਿੱਚ ਐਸਾ ਨਹੀਂ ਹੋ ਸਕਦਾ। ਹਾਂਜੀ
ਤੇ ਇਸ ਤੋਂ ਬਾਅਦ ਇੱਕ ਹੋਰ ਵੀ ਭਾਈ ਮੀਆਂ ਜੀ ਦਾ ਵੀ ਜ਼ਿਕਰ ਆਉਂਦਾ ਹੈ, ਉਹਦਾ ਉਹਨਾਂ ਦਾ ਇਤਿਹਾਸ ਕੀ ਸੀਗਾ?
ਹਾਂਜੀ ਭਾਈ ਮੀਆਂ ਜੀ ਭਾਈ ਨੰਦ ਲਾਲ ਸੋਹਣੇ ਜੀ ਦੇ ਸੁਪੁੱਤਰ ਸਨ, ਜਿਨ੍ਹਾਂ ਦਾ ਨਾਮ ਭਾਈ ਰਾਮਦੇਵ ਸੀ।
ਅੱਛਾ ਅੱਛਾ
ਉਹ ਗੁਰੂ ਸਾਹਿਬ ਜੀਆਂ ਦੇ ਨਾਲ ਰਹਿ ਕੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਹਰ ਤਰ੍ਹਾਂ ਦੀ ਨਾਲ ਸੇਵਾ ਕਰਦੇ ਸੀ। ਇਹ
ਅੱਛਾ, ਇੱਕ ਮਿੰਟ, ਇਹ ਜਿਹੜੇ ਭਾਈ ਮੀਆਂ ਜੀ ਸੀਗੇ ਇਹਨਾਂ ਦਾ ਨਾਮ ਭਾਈ ਰਾਮਦੇਵ ਸੀਗਾ।
ਭਾਈ ਰਾਮਦੇਵ, ਭਾਈ ਰਾਮਾ ਜਾਂ ਭਾਈ ਰਾਮਦੇਵ
ਅੱਛਾ ਅੱਛਾ, ਤੇ ਭਾਈ ਫਿਰ ਅੱਛਾ, ਤੇ ਫਿਰ ਇਹਨਾਂ ਦਾ ਨਾਮ ਭਾਈ ਮੀਆਂ ਜੀ ਕਿਸ ਤਰ੍ਹਾਂ ਪਿਆ?
ਗੁਰੂ ਸਾਹਿਬ ਜੀਆਂ ਦੀ ਬਹੁਤ ਸੇਵਾ ਕਰਦਾ ਸੀ।
ਅੱਛਾ,
ਇੰਨੇ ਦੂਰੋਂ ਦੂਰੋਂ, ਉੱਥੇ ਪਾਣੀ ਦੀ ਬਹੁਤ ਘਾਟ ਸੀ ਉਸ ਸਮੇਂ ਤੇ, ਦੂਰੋਂ ਦੂਰੋਂ ਭਾਈ ਰਾਮਦੇਵ ਜੀਆਂ ਨੇ ਆਪਣੇ ਸਿਰ ਤੇ ਗਾਗਰ ਰੱਖ ਕੇ ਜਲ ਢੋਣਾ ਤੇ ਇੱਥੇ ਬਹੁਤ ਧੂੜ ਮਿੱਟੀ ਉੱਠਦੀ ਸੀ, ਉਸ ਨੂੰ ਠੀਕ ਕਰਨ ਵਾਸਤੇ ਜਲ ਛਿੜਕਣਾ ਤੇ ਲੰਗਰ ਦੀ ਜਿਹੜੀ ਤਿਆਰੀ ਉਹ ਵੀ ਜਲ ਦੇ ਨਾਲ ਹੀ ਹੁੰਦੀ ਹੈ।
ਹੂੰ, ਵਾਹਿਗੁਰੂ ਜੀ
ਉਹ ਸਾਰਾ ਦਿਨ ਭਾਈ ਮੀਆਂ ਜੀ ਜਿਹੜੇ ਭਾਈ ਰਾਮਦੇਵ ਜੀ ਉਹ ਸਾਰਾ ਦਿਨ ਜਲ ਢੋਈ ਜਾਂਦੇ।
ਜੀ
ਤੇ ਇੱਕ ਵਾਰ ਗੁਰੂ ਸਾਹਿਬ ਜੀਆਂ ਨੇ ਉਸ ਨੂੰ ਇਸ ਤਰ੍ਹਾਂ ਸੇਵਾ ਕਰਦਿਆਂ ਨੂੰ ਵੇਖਿਆ, ਭਾਈ ਰਾਮਦੇਵ ਜੀਆਂ ਤੇ ਗੁਰੂ ਸਾਹਿਬ ਜੀਆਂ ਨੇ ਖੁਸ਼ੀ ਪ੍ਰਗਟ ਕੀਤੀ ਤੇ ਤਿੰਨ ਵਾਰ ਆਖਿਆ, ਸਿੱਖਾ ਨਿਹਾਲ ਨਿਹਾਲ ਨਿਹਾਲ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ।
ਹੂੰ, ਵਾਹਿਗੁਰੂ
ਤੇ ਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤੀ ਕਿ ਭਾਈ ਰਾਮਦੇਵ ਜੀ, ਤੂੰ ਤਾਂ ਸਾਡਾ ਮੀਂਹਾਂ ਹੈ, ਜਿੱਥੇ ਵੀ ਅਸੀਂ ਜਾਂਦੇ ਹਾਂ ਤੂੰ ਐਸੀ ਸੋਹਣੀ ਸੁੰਦਰ ਜਲ ਦੀ ਸੇਵਾ ਕਰਦਾ ਹੈ ਕਿ ਸਮਝੋ ਮੀਂਹ ਹੀ ਵਰਸਾ ਦਿੰਦਾ ਹੈ।
ਜੀ, ਵਾਹਿਗੁਰੂ।
ਤੇ ਭਾਈ ਮੀਂਹਾਂ ਸ਼ਾਹੀ ਦਾ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਜਾਂ ਥਾਪੜਾ ਦਿੱਤਾ।
ਅੱਛਾ, ਸੋ ਭਾਈ ਮੀਆਂ ਜੀ ਦਾ ਇਤਿਹਾਸ ਇਸ ਪ੍ਰਕਾਰ ਸੀਗਾ।
ਇਹ ਭਾਈ ਭਾਈ ਮੀਆਂ ਦਾ ਇਤਿਹਾਸ ਹੈ।
ਅੱਛਾ, ਹੋਰ ਵੀ ਕੋਈ ਇਤਿਹਾਸ ਹੈ ਜਿਹੜਾ ਇਸ ਥਾਂ ਨਾਲ ਜੁੜਿਆ ਹੋਇਆ?
ਹਾਂਜੀ ਹਾਂਜੀ। ਤੇ ਬਾਅਦ ਦੇ ਵਿੱਚ ਇਹ ਭਾਈ ਜਿਹੜੇ ਮੀਹਾਂ ਜੀ ਸਨ, ਗੁਰੂ ਸਾਹਿਬ ਜੀਆਂ ਨੇ ਭਾਈ ਮੀਹਾਂ ਜੀਆਂ ਨੂੰ ਜਿੱਥੇ ਇਹ ਭਾਈ ਮੀਹਾਂ ਜੀਆਂ ਦਾ ਬਖਸ਼ਿਸ਼ ਕੀਤੀ ਸੀ, ਉੱਥੇ ਸਤਿਗੁਰਾਂ ਜੀਆਂ ਨੇ ਮੰਤੀ ਜਾਂ ਕਹਿ ਲਈਏ ਜਾਂ ਮਸੰਦੀ ਕਹਿ ਲਈਏ, ਇਸ ਇਲਾਕੇ ਦੀ ਭਾਈ ਮੀਹਾਂ ਜੀਆਂ ਨੂੰ ਬਖਸ਼ਿਸ਼ ਕੀਤੀ।
ਜੀ ਜੀ ਜੀ। ਅੱਛਾ
ਇੱਕ ਨਗਾਰਾ, ਇੱਕ ਦੱਖਣੀ ਵੈਲ ਤੇ ਇੱਕ ਝੰਡਾ ਗੁਰੂ ਸਾਹਿਬ ਜੀ ਨੂੰ ਬਖਸ਼ਿਸ਼ ਕੀਤਾ।
ਅੱਛਾ
ਤੇ ਭਾਈ ਬਾਅਦ ਵਿੱਚ ਭਾਈ ਮੀਆਂ ਜੀਆਂ ਨੇ ਦੂਰ ਦੂਰ ਜਾ ਕੇ ਉਹ ਝੰਡਾ ਗੱਡ ਲੈਂਦੇ ਸਨ ਤੇ ਜਿਹੜਾ ਨਗਾਰਾ ਉਹ ਵਜਾਉਂਦੇ ਸਨ ਤੇ ਨਾਲ ਲੰਗਰ ਚਲਾਉਂਦੇ ਸਨ, ਨਾਲੇ ਸਿੱਖੀ ਦਾ ਉਪਦੇਸ਼ ਵੀ ਉਹ ਕਰਦੇ ਸਨ।
ਅੱਛਾ। ਭਾਈ ਮੀਆਂ ਜੀ ਦਾ ਕੋਈ ਕਾਬੁਲ ਦਾ ਵੀ ਜ਼ਿਕਰ ਆਇਆ ਕਿ ਮਹਾਰਾਜ ਨੇ ਉਹਨਾਂ ਨੂੰ ਕਾਬੁਲ ਭੇਜਿਆ ਸੀ, ਇਸ ਤਰ੍ਹਾਂ ਵੀ ਕੁਝ ਸੀਗਾ?
ਇਤਿਹਾਸ ਦੇ ਵਿੱਚ, ਇਹ ਸਰੋਤਾਂ ਦੇ ਵਿੱਚ ਐਸਾ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਉਹਨਾਂ ਦੇ ਮੁਤਾਬਕ ਜ਼ਰੂਰ ਜ਼ਰੂਰ ਕੋਈ ਜ਼ਿਕਰ ਹੈ।
ਅੱਛਾ,
ਗੁਰੂ ਸਾਹਿਬ ਜੀਆਂ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹਨਾਂ ਦਾ ਸੰਬੰਧ ਰਿਹਾ ਭਾਈ ਮੀਆਂ ਜੀਆਂ ਦਾ।
ਭਾਈ ਮੀਆਂ ਜੀ ਦਾ। ਅੱਛਾ
ਭਾਈ ਮੀਆਂ ਜੀਆਂ ਨੂੰ ਗੁਰੂ ਗੋਬਿੰਦ ਸਿੰਘ ਜੀਆਂ ਨੇ ਆਪਣੇ ਪਾਸੋਂ ਇੱਕ ਸ੍ਰੀ ਸਾਹਿਬ, ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ ਬੀੜ ਤੇ ਆਪਣੇ ਦਸਤਾਰੇ ਚੋਂ ਅੱਧਾ ਦਸਤਾਰਾ, ਹਾਂਜੀ ਹਾਂਜੀ, ਬਖਸ਼ਿਸ਼ ਕੀਤਾ ਮਹਾਰਾਜ ਨੇ ਭਾਈ ਮੀਹਾਂ ਜੀਆਂ ਨੂੰ।
ਜੀ। ਅੱਛਾ, ਅੱਧਾ ਦਸਾਰਾ ਦਿੱਤਾ। ਅੱਛਾ ਜੀ।
ਤੇ ਸਤਿਗੁਰਾਂ ਜੀਆਂ ਨੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਾਂ ਭਾਈ ਮੀਆਂ ਜੀਆਂ ਨੂੰ ਭਾਈ ਮੀਹਾਂ ਜੀ ਆਖਿਆ ਸੀ ਤੇ ਮੀਹਾਂ ਸ਼ਾਹੀ ਆਖਿਆ ਸੀ।
ਅੱਛਾ। ਹੂੰ।
ਤੇ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਭਾਈ ਮੀਹਾਂ ਜੀਆਂ ਨੂੰ ਸਾਹਿਬ ਦੇ ਵੀ ਜਿਹੜੀ ਬਖਸ਼ਿਸ਼, ਹਾਂਜੀ, ਸਾਹਿਬ ਦੀ ਉਪਾਧੀ ਦਿੱਤੀ ਕਿ ਭਾਈ ਮੀਹਾਂ ਜੀ ਤੁਸ ਤੁਸੀਂ ਇਕੱਲੇ ਮੀਹਾਂ ਨਹੀਂ, ਤੁਸੀਂ ਮੀਹਾਂ ਸਾਹਿਬ ਹੋ।
ਸਾਹਿਬ ਦੀ ਉਪਾਧੀ ਵੀ ਦਿੱਤੀ ਸੀ। ਅੱਛਾ ਅੱਛਾ। ਉਹ ਵਾਹਿਗੁਰੂ। ਸੋ ਅੱਛਾ ਖਾਸਾ ਗੁਰਦੁਆਰੇ ਦਾ ਇਤਿਹਾਸ ਹੈ।
ਬਿਲਕੁਲ ਜੀ, ਬਿਲਕੁਲ।
ਤੇ ਇਹ ਸਥਾਨ ਕਿੰਨਾ ਕੁ ਪੁਰਾਣਾ ਹੈਗਾ ਜਿੱਥੇ ਆਪਾਂ ਖਲੋਤੇ ਹੈਗੇ ਹਾਂ? ਮੈਂ ਦੇਖਿਆ ਡਿਉੜੀ ਦੇਖੀ ਮੈਂ, ਪੁਰਾਣਾ ਦਰਵਾਜ਼ਾ ਲੱਗਿਆ ਡਿਉੜੀ ਦੇ ਉੱਤੇ, ਤੇ ਕਿੰਨਾ ਕੁ ਪੁਰਾਣਾ ਹੈਗਾ?
ਹਾਂਜੀ ਹਾਂਜੀ। ਇਹ ਜਿਹੜੀ ਬਿਲਡਿੰਗ ਆਪਾਂ ਸ੍ਰੀ ਦਰਬਾਰ ਸਾਹਿਬ ਦੀ ਹੈ, ਇੱਕ ਨਵੀਂ ਡਿਊਟੀ ਸਾਹਿਬ ਹੈ, ਇਹ ਤਾਂ ਤਕਰੀਬਨ ਚਾਲੀ ਕੁ ਸਾਲ ਪੁਰਾਤਨ ਹੈ।
ਜੀ ਜੀ ਜੀ। ਅੱਛਾ।
ਇਸ ਤੋਂ ਪਹਿਲਾਂ ਮਹਾਰਾਜਾ ਕਰਮ ਸਿੰਘ ਜੀ ਪਟਿਆਲੇ ਵਾਲੇ, ਕਿਉਂਕਿ ਇਹ ਸਥਾਨ ਪਹਿਲਾਂ ਪਟਿਆਲੇ ਰਿਆਸਤ ਦੇ ਵਿੱਚ ਸੀ ਤੇ ਮਹਾਰਾਜਾ ਕਰਮ ਸਿੰਘ ਜੀ ਗੁਰੂ ਘਰ ਦੇ ਬੜੇ ਸ਼ਰਧਾਲੂ ਸਨ।
ਹਾਂਜੀ ਜੀ ਜੀ।
ਉਹਨਾਂ ਨੇ ਜਿੱਥੇ ਹੋਰ ਗੁਰੂ ਘਰਾਂ ਦੀ ਬਿਲਡਿੰਗਾਂ ਦੀ ਸੇਵਾ ਕਰਵਾਈ, ਇੱਥੇ ਵੀ ਉਹਨਾਂ ਨੇ ਬਹੁਤ ਸਾਰੀਆਂ ਬਿਲਡਿੰਗਾਂ ਤਿਆਰ ਕਰਵਾਈਆਂ ਸਨ। ਤੇ ਭਾਈ
ਤੇ ਇਹ ਜਿਹੜਾ ਦਰਵਾਜ਼ਾ, ਜਿਹੜਾ ਮੇਨ ਡਿਉੜੀ ਜਿੱਥੇ ਹੈਗੀ, ਜਿੱਥੇ ਪੁਰਾਣਾ ਦਰਵਾਜ਼ਾ ਲੱਗਿਆ, ਇਹ ਕਿੰਨਾ ਪੁਰਾਣਾ ਹੈ?
ਇਹ ਤਕਰੀਬਨ ਡੇਢ ਸੌ ਦੋ ਸੌ ਸਾਲ ਤਕਰੀਬਨ, ਹਾਂਜੀ ਹਾਂਜੀ, ਪੁਰਾਣੀ ਡਿਊਟੀ ਹੈ ਤੇ ਇਹ ਮਹਾਰਾਜਾ ਕਰਮ ਸਿੰਘ ਜੀ ਨੇ ਤਿਆਰ ਕਰਵਾਈ ਸੀ।
ਇਹ ਡੇਢ ਸੌ ਦੋ ਸੌ ਸਾਲ ਪੁਰਾਣਾ ਹੈ। ਤੇ ਪੁਰਾਣੀ ਡਿਉੜੀ ਇਹੀ ਹੈਗੀ। ਅੱਛਾ ਜੀ। ਅੱਛਾ, ਬਹੁਤ ਸੋਹਣਾ ਇਤਿਹਾਸ ਹੈ ਜੀ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ, ਜਿਸ ਤਰੀਕੇ ਨਾਲ ਇੱਥੇ ਦਾ ਪ੍ਰਬੰਧ ਹੈਗਾ। ਅਸੀਂ ਰਾਤ ਕਮਰਿਆਂ 'ਚ ਠਹਿਰੇ ਹਾਂ, ਕਮਰੇ ਵੀ ਬਹੁਤ ਸੋਹਣੇ ਬਣੇ ਹੋਏ ਨੇ ਤੇ ਲੰਗਰ ਵੀ ਬਹੁਤ ਸੋਹਣਾ ਸੀਗਾ, ਬਹੁਤ ਸਵਾਦੀ ਲੰਗਰ ਸੀਗਾ, ਰਾਤ ਛਕਿਆ ਸੀ।
ਗੁਰੂ ਘਰ ਦੇ ਵਿੱਚ ਲੰਗਰ ਦੀ ਕਿਸੇ ਕਮੀ ਨਹੀਂ ਰਹਿ ਸਕਦੀ।
ਗੁਰੂ ਲੰਗਰ ਦੀ ਲੰਗਰ ਦੀ ਕਮੀ ਨਹੀਂ, ਤੇ ਅਸੀਂ ਜਿੱਥੇ ਵੀ ਜਾਂਦੇ ਹਾਂ ਕੋਸ਼ਿਸ਼ ਇਹੀ ਹੁੰਦੀ ਕਿ ਗੁਰੂ ਘਰ 'ਚ ਠਹਿਰੀਏ ਕਰਕੇ।
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇਹ ਸੀਨੇ ਬਸੀਨੇ ਗੱਲ ਤੁਰੀ ਜਾਂਦੀ ਹੈ, ਜਿਹੜੀ ਸੰਗਤ ਹਜੂਰ ਸਾਹਿਬ ਨੂੰ ਚਾਲੇ ਮਾਰਦੀ ਹੈ ਨਾ, ਬਹੁਤ ਸਾਰੀਆਂ ਸੰਗਤਾਂ ਆਪਣੇ ਪੰਜਾਬ ਤੋਂ ਜਾਂ ਹਰਿਆਣੇ ਤੋਂ ਹਜੂਰ ਸਾਹਿਬ ਨੂੰ ਜਾਂਦੀਆਂ ਨੇ ਤੇ ਜਿਹੜੀ ਯਾਤਰਾ ਹੈ ਆਪਣੀ ਹਜੂਰ ਸਾਹਿਬ ਦੀ, ਉਹ ਇੱਥੋਂ ਹੀ ਸ਼ੁਰੂ ਕਰਦੀਆਂ ਨੇ।
ਜੀ ਜੀ। ਇੱਥੋਂ ਹੋ ਕੇ ਜਾਂਦੀਆਂ ਨੇ। ਹਾਂਜੀ, Dhamtan ਸਾਹਿਬ ਤੋਂ ਹੋ ਕੇ ਜਾਂਦੇ।
ਕਈ ਸੰਗਤਾਂ ਸੀਨੇ ਬਸੀਨੇ ਵੀ ਗੱਲ ਕਹਿੰਦੀਆਂ ਨੇ, ਇਤਿਹਾਸ ਦੇ ਵਿੱਚ ਵੀ ਐਸਾ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇਸ ਪਾਵਨ ਸਥਾਨ ਨੂੰ ਹਜੂਰ ਸਾਹਿਬ ਦੀ ਡਿਊਟੀ ਦਾ ਵੀ ਮਹਾਰਾਜ ਨੇ ਬਖਸ਼ਿਸ਼ ਕੀਤੀ।
ਵਾਹਿਗੁਰੂ ਵਾਹਿਗੁਰੂ।
ਤੇ ਸ੍ਰੀ ਗੁਰੂ ਤੇ ਤੇਗ ਬਹਾਦਰ ਮਹਾਰਾਜ ਜੀਆਂ ਦੀ ਸ੍ਰੀ ਸਾਹਿਬ ਇਸ ਪਾਵਨ ਸਥਾਨ ਤੇ ਸੁਭਾਇਮਾਨ ਹੈ।
ਜੀ ਹਾਂਜੀ, ਅਸੀਂ ਦਰਸ਼ਨ ਕੀਤੇ ਨੇ ਅੰਦਰ।
ਹਾਂ, ਤੁਸੀਂ ਦਰਸ਼ਨ ਕੀਤੇ ਨੇ।
ਜੀ ਜੀ
ਹੋਰ ਵੀ ਜਿਹੜੇ ਆਪਣੇ ਸ਼ਸਤਰ ਇੱਥੇ ਸੁਭਾਇਮਾਨ ਨੇ, ਸ੍ਰੀ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਹੋਣ ਦੇ ਸੰਗਤਾਂ ਕਰਦੀਆਂ ਹਨ ਤੇ ਨਾਲ ਪੁਰਾਤਨ ਗ੍ਰੰਥ ਉਹ ਵੀ ਇਸ ਸਥਾਨ ਤੇ ਸੁਭਾਇਮਾਨ ਹਨ।
ਜੀ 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 ਜੀ
ਇਹ ਸ੍ਰੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਸੀ, ਜਿਹਦਾ ਸੋਨੇ ਦਾ ਮੁੱਠ ਹੈ ਜਿਹਦਾ, ਤੇ ਬਹੁਤ ਦਰਸ਼ਨੀ ਸ੍ਰੀ ਸਾਹਿਬ ਹੈ।
ਜੀ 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 ਜੀ
ਤੇ ਇਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਆਪਣੀ ਹੈ।
ਵਾਹਿਗੁਰੂ।
ਤੇ ਗੁਰੂ ਗੋਬਿੰਦ ਸਿੰਘ ਜੀਆਂ ਨੇ ਮਹਾਰਾਜਾ ਜੋ ਬਾਬਾ ਬੰਦਾ ਸਿੰਘ ਜੀ ਬਹਾਦਰ ਜਦੋਂ ਉਹਨਾਂ ਨੂੰ ਪੰਜਾਬ ਵੱਲ ਤੋਰਿਆ ਸੀ, ਇਹ ਸ੍ਰੀ ਸਾਹਿਬ ਉਹਨਾਂ ਨੂੰ ਬਖਸ਼ਿਸ਼ ਕੀਤੀ ਸੀ, ਦਿੱਤੀ ਸੀ।
ਜੀ ਜੀ ਅੱਛਾ,
ਤੇ ਬਾਅਦ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੇ ਸਿੱਖਾਂ ਨੂੰ ਇਹ ਦੇ ਦਿੱਤੀ ਸੀ। ਸੰਗਤਾਂ ਨੇ ਗੁਰੂ ਸਾਹਿਬ ਜੀ ਦਾ ਇਤਿਹਾਸਕ ਸਥਾਨ ਹੋਣ ਦੇ ਨਾਤੇ ਇਸ ਸਥਾਨ ਤੇ ਸੁਸ਼ੋਭਿਤ ਕਰ ਦਿੱਤੀ ਸੀ।
ਫਿਰ ਇੱਥੇ ਸ਼ੋਭਾਇਮਾਨ ਕੀਤੀ। ਵਾਹਿਗੁਰੂ। ਬਹੁਤ ਚੰਗਾ ਲੱਗਾ ਆਪ ਤੋਂ ਇਤਿਹਾਸ ਜਾਣ ਕੇ ਬਾਬਾ ਜੀ, ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਜੋਗਿੰਦਰ ਸਿੰਘ ਜੀ ਸਾਡੇ ਨਾਲ, ਜਿਨ੍ਹਾਂ ਨੇ ਆਪ ਜੀ ਨੂੰ ਇੱਥੇ ਦਾ ਸੋਹਣਾ ਇਤਿਹਾਸ ਸਰਵਣ ਕਰਾਇਆ। ਤੇ ਕੱਲ੍ਹ ਆਪ ਜੀ ਨੂੰ ਅਸੀਂ ਕਿਸੇ ਹੋਰ ਥਾਂ ਤੇ ਲੈ ਕੇ ਜਾਵਾਂਗੇ, ਉੱਥੇ ਦਾ ਵੀ ਇਤਿਹਾਸ ਕੋਸ਼ਿਸ਼ ਕਰਾਂਗੇ ਗਿਆਨੀ ਜੀ ਤੋਂ ਸਰਵਣ ਕਰਾਈਏ, ਕਿਉਂਕਿ ਗਿਆਨੀ ਜੀ ਕੋਲ ਜਿਹੜਾ ਇਤਿਹਾਸ ਹੁੰਦਾ ਹੈ ਤੇ ਸਾਡੇ ਕੋਲ ਜਿਹੜਾ ਇਤਿਹਾਸ ਹੁੰਦਾ ਹੈ, ਅਸੀਂ ਆਪ ਜੀ ਨੂੰ ਰਲ ਮਿਲ ਕੇ ਦੋਨਾਂ ਦਾ ਇਤਿਹਾਸ ਮਿਕਸ ਕਰਕੇ ਦੱਸਦੇ ਹਾਂ। ਸੋ ਅਗਲੇ ਸਥਾਨ ਵਿੱਚ ਅਸੀਂ ਆਪ ਜੀ ਨੂੰ ਫਿਰ ਮਿਲਾਂਗੇ ਤੇ ਮਿਲਵਾਵਾਂਗੇ ਆਪ ਜੀ ਨੂੰ ਕਿਸੇ ਗ੍ਰੰਥੀ ਸਾਹਿਬ ਜੀ ਨਾਲ ਉਸ ਗੁਰਦੁਆਰਾ ਸਾਹਿਬ ਦੇ, ਤੇ ਉੱਥੋਂ ਵੀ ਆਪ ਜੀ ਨੂੰ ਇਤਿਹਾਸ ਪਤਾ ਕਰਕੇ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰੇ ਬੌਰੇ ਤੋ ਘੜੀ ਨਾ ਰਾਖੈ।
ਅੱਜ ਦੇ ਐਪੀਸੋਡ ਵਿੱਚ ਆਪ ਸੰਗਤ ਜੀ ਨੇ ਦਰਸ਼ਨ ਕੀਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇੱਕ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ Dhamtan, ਜਿਹੜਾ ਕਿ ਹਰਿਆਣਾ ਵਿੱਚ ਸੀ। ਕੱਲ੍ਹ ਆਪ ਜੀ ਨੂੰ ਲੈ ਕੇ ਚੱਲਾਂਗੇ ਇੱਕ ਹੋਰ ਨਵੇਂ ਸਥਾਨ ਦੇ ਉੱਤੇ, ਇੱਕ ਇਤਿਹਾਸਿਕ ਸਥਾਨ ਦੇ ਉੱਤੇ, ਤੇ ਦੱਸਾਂਗੇ ਉੱਥੇ ਦਾ ਇਤਿਹਾਸ ਤੇ ਕਰਾਵਾਂਗੇ ਉੱਥੇ ਦੇ ਦਰਸ਼ਨ। ਤਦ ਤੱਕ ਤੁਸੀਂ ਆਪਣਾ ਪਿਆਰ ਇਸ ਤਰੀਕੇ ਨਾਲ ਸਾਡੇ ਤੇ ਬਣਾਈ ਰੱਖੋ ਤੇ ਵੇਖਦੇ ਰਹੋ ਸਾਡੀ ਇਹ journey, spiritual journey of the Turban Traveller, ਯਾਤਰਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸਾਡੇ YouTube channel the Turban Traveller ਤੇ। ਕੱਲ੍ਹ ਆਪ ਜੀ ਨਾਲ ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਦੇ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਨੌਵੀਂ ਪਾਤਸ਼ਾਹੀ ਹੈ, ਜਿਹੜਾ ਹਿੰਦ ਦੀ ਚਾਦਰ ਹੈ, ਉਹ ਮੇਰਾ ਤੇਗ ਬਹਾਦਰ ਹੈ। ਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।